ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਸਿਰਫ ਦਸ ਮਿੰਟ ਵਿੱਚ ਲੱਡੂ। ਜਦੋਂ ਵੀ ਤੁਹਾਡਾ ਲੱਡੂ ਖਾਣ ਨੂੰ ਜਾਂ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੇ ਆ। ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਲੱਡੂ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਇੱਕ ਪੈਨ ਰੱਖਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕੋਲੀ ਸੈੱਟ ਕਰ ਲੈਣੀ ਹੈ। ਸਾਰਾ ਸਮਾਨ ਅਸੀਂ ਇਸੇ ਨਾਲ ਨਾਪ ਕੇ ਲਵਾਂਗੇ। ਅਸੀਂ ਇੱਥੇ ਡੇਢ ਕੋਲੀ ਪਾਣੀ ਦੀ ਪਾਵਾਂਗੇ ਤੇ ਡੇਢ ਕੋਲੀ ਇਹਦੇ ਵਿੱਚ ਅਸੀਂ ਚੀਨੀ ਦੀ ਪਾਣੀ ਹੈ। ਇਹਦੀ ਅਸੀਂ ਇੱਕ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਅਸੀਂ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ। ਸਿਰਫ ਜਦੋਂ ਇਹ ਸਾਡਾ ਪਾਣੀ ਹੈ ਚਿਪਚਿਪਾ ਹੋਣ ਲੱਗ ਜਾਵੇ, ਥੋੜ੍ਹਾ ਸ਼ਹਿਦ ਵਰਗਾ ਚਿਪਚਿਪਾ ਹੋਣ ਲੱਗ ਜਾਵੇ, ਉਦੋਂ ਤੱਕ ਇਹ ਬਣਾ ਕੇ ਤਿਆਰ ਕਰਨੀ ਹੈ। ਜ਼ਿਆਦਾ ਕੋਈ ਤਾਰ ਨਹੀਂ ਬਣਾ ਕੇ ਤਿਆਰ ਕਰਨੀ। ਲਗਾਤਾਰ ਚਲਾਉਂਦੇ ਹੋਏ ਅਸੀਂ ਸਲੋ ਗੈਸ 'ਤੇ ਪਕਾ ਲਵਾਂਗੇ ਇਹਨੂੰ। ਜਿੱਦਾਂ ਦੀ ਅਸੀਂ ਗੁਲਾਬ ਜਾਮਣਾ ਵਾਸਤੇ ਜਾਂ ਜਲੇਬੀਆਂ ਵਾਸਤੇ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਦੀ ਸੇਮ ਬਣਾ ਕੇ ਤਿਆਰ ਕਰਨੀ ਹੈ। ਜ਼ਿਆਦਾ ਗਾੜ੍ਹੀ ਨਹੀਂ ਕਰਨੀ। ਤੁਸੀਂ ਇੱਕ ਵਾਰ ਚੈੱਕ ਕਰ ਲੈਣਾ ਆਪਣੇ ਚਮਚ ਨੂੰ ਲਗਾ ਕੇ ਹੱਥਾਂ 'ਤੇ, ਜੇ ਥੋੜ੍ਹਾ ਚਿਪਚਿਪਾਪਨ ਆ ਰਿਹਾ ਤਾਂ ਇਹਦਾ ਮਤਲਬ ਸਾਡੀ ਚਾਸ਼ਨੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਇਹ ਤੋਂ ਜ਼ਿਆਦਾ ਅਸੀਂ ਨਹੀਂ ਪਕਾਣੇ। ਇਹਦੇ ਵਿੱਚ ਫਲੇਵਰ ਲਈ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਪਿੰਚ ਫੂਡ ਕਲਰ ਦਾ। ਇਹਦੇ ਨਾਲ ਲੱਡੂਆਂ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈ। ਤੁਸੀਂ ਤੁਹਾਡੇ ਕੋਲ ਫੂਡ ਕਲਰ ਨਹੀਂ ਹੈ ਹੈਗਾ ਤਾਂ ਥੋੜ੍ਹੀ ਜਿਹੀ ਇੱਕ ਪਿੰਚ ਇਹਦੇ ਵਿੱਚ ਤੁਸੀਂ ਹਲਦੀ ਵੀ ਪਾ ਸਕਦੇ ਹੋ। ਇਹਦੇ ਨਾਲ ਵੀ ਜਿਹੜਾ ਲੱਡੂਆਂ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਊਗਾ। ਸਾਡੀ ਚਾਸ਼ਨੀ ਬਿਲਕੁਲ ਪੱਕ ਚੁੱਕੀ ਹੈ। ਜਿਹੜੇ ਕੱਪ ਜਾਂ ਕੋਲੀ ਨਾਲ ਤੁਸੀਂ ਨਾਪ ਕੇ ਚੀਨੀ ਲਈ ਸੀ, ਉਸੇ ਕੋ ਕੋਲੀ ਨਾਲ ਨਾਪ ਕੇ ਅਸੀਂ ਇਹਦੇ ਵਿੱਚ ਪਾਵਾਂਗੇ ਬੂੰਦੀ। ਇਹ ਦਹੀਂ ਵਾਲੀ ਬੂੰਦੀ ਹੁੰਦੀ ਹੈ ਜਿਹੜੀ ਅਸੀਂ ਉਹ ਲਈ ਹੈ। ਇਹ ਬਿਨਾਂ ਨਮਕ ਤੋਂ ਬੂੰਦੀ ਹੁੰਦੀ ਹੈ, ਬਾਜ਼ਾਰ ਵਿੱਚ ਆਸਾਨੀ ਨਾਲ ਸਾਨੂੰ ਮਿਲ ਸਕਦੀ ਆ। ਬਿਨਾਂ ਨਮਕ ਤੋਂ ਲੈਣੀ ਆ ਅਸੀਂ, ਨਮਕ ਵਾਲੀ ਨਹੀਂ ਲੈਣੀ ਹੈਗੀ। ਇਹਦੇ ਵਿੱਚ ਪਾਵਾਂਗੇ ਢਾਈ ਕੋਲੀਆਂ ਅਸੀਂ ਬੂੰਦੀ ਦੀਆਂ ਪਾਵਾਂਗੇ। ਡੇਢ ਕੋਲੀ ਅਸੀਂ ਚੀਨੀ ਦੀ ਪਾਈ ਸੀ ਅਤੇ ਡੇਢ ਕੋਲੀ ਪਾਣੀ ਦੀ, ਅਤੇ ਇਹਦੇ ਵਿੱਚ ਢਾਈ ਕੋਲੀਆਂ ਅਸੀਂ ਬੂੰਦੀ ਦੀਆਂ ਪਾਵਾਂਗੇ। ਬੂੰਦੀ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਸਲੋ ਗੈਸ 'ਤੇ ਪਕਾਣੀ ਆ। ਜਦੋਂ ਤੱਕ ਸਾਡੀ ਬੂੰਦੀ ਜਾਂ ਚਾਸ਼ਨੀ ਨੂੰ ਚੰਗੀ ਤਰ੍ਹਾਂ ਸੋਖ ਨਾ ਲਵੇ, ਉਦੋਂ ਤੱਕ ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਵਾਂਗੇ। ਜੇ ਤੁਸੀਂ ਬੂੰਦੀ ਵਾਲੇ ਲੱਡੂ ਆ ਜਿਹੜੇ ਇੰਸਟੈਂਟ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਹੀ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਆ ਅਤੇ ਸਿਰਫ ਦਸ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ ਨੂੰ। ਤੁਸੀਂ ਤਿਉਹਾਰਾਂ ਦੇ ਮੌਕੇ 'ਤੇ ਤੁਸੀਂ ਆਪਣੇ ਘਰੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ ਇਸ ਤਰੀਕੇ ਨਾਲ। ਲਗਾਤਾਰ ਚਲਾਉਂਦੇ ਹੋਏ ਦੇਖੋ ਅਸੀਂ ਪਕਾ ਲਿਆ ਚੰਗੀ ਤਰ੍ਹਾਂ ਚਾਸ਼ਨੀ ਨੂੰ। ਬੂੰਦੀ ਨੇ ਚੰਗੀ ਤਰ੍ਹਾਂ ਚਾਸ਼ਨੀ ਜਿਹੜੀ ਉਹ ਸੋਖ ਲਈ ਆ। ਬਸ ਦੋ ਮਿੰਟ ਲਈ ਅਸੀਂ ਹੋਰ ਪਕਾਵਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਖਰਬੂਜੇ ਦੇ ਬੀਜ, ਜਾਂ ਤੁਹਾਡੇ ਕੋਲ ਖਰਬੂਜੇ ਦੇ ਜਾਂ ਤਰਬੂਜ ਦੇ ਕੋਈ ਵੀ ਬੀਜ ਹੈਗੇ, ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਬਦਾਮ, ਕਾਜੂ, ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਇਹਨਾਂ ਨੂੰ ਡਰਾਈ ਰੋਸਟ ਕਰਕੇ ਐਡ ਕਰਨਾ ਤਾਂ ਕਿ ਇਹਨਾਂ ਵਿੱਚ ਨਮੀ ਨਾ ਹੋਵੇ। ਥੋੜ੍ਹਾ ਜਿਹਾ ਸਪੈਚੂਲੇ ਨਾਲ ਅਸੀਂ ਇਹਨਾਂ ਨੂੰ ਪ੍ਰੈਸ਼ ਪ੍ਰੈਸ ਕਰਦੇ ਜਾਵਾਂਗੇ, ਕਿਉਂਕਿ ਬੂੰਦੀ ਜਿਹੜੀ ਜੇ ਖੜਵੀਂ ਹੁੰਦੀ ਹੈ ਤਾਂ ਲੱਡੂ ਵੱਟਣ ਵਿੱਚ ਥੋੜ੍ਹੀ ਪਰੇਸ਼ਾਨੀ ਆਉਂਦੀ ਹੈ। ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ। ਇਹਨੂੰ ਠੰਡਾ ਹੋਣ ਲਈ ਅਸੀਂ ਇੱਕ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ। ਬਸ ਇੰਨਾ ਕੁ ਠੰਡਾ ਕਰਨਾ ਅਸੀਂ ਕਿ ਥੋੜ੍ਹਾ ਹੱਥ ਲੱਗਣ ਲੱਗ ਜਾਵੇ, ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ। ਤੁਸੀਂ ਪੱਖੇ ਦੀ ਹਵਾ ਵਿੱਚ ਰੱਖ ਕੇ ਵੀ ਇਹਨੂੰ ਠੰਡਾ ਕਰ ਸਕਦੇ ਹੋ। ਚੰਗੀ ਤਰ੍ਹਾਂ ਫੈਲਾ ਕੇ ਇਹਨੂੰ ਪੱਖੇ ਦੀ ਹਵਾ ਵਿੱਚ ਅਸੀਂ ਰੱਖ ਲਾਂਗੇ। ਸਾਡਾ ਦੇਖੋ ਜਿਹੜਾ ਅਸੀਂ ਬਣਾਇਆ ਸੀਗਾ, ਇਹ ਬਿਲਕੁਲ ਬੂੰਦੀ ਸਾਡੀ ਠੰਡੀ ਹੋ ਚੁੱਕੀ। ਇੰਨੀ ਵੀ ਠੰਡੀ ਨਹੀਂ ਕਰਨੀ, ਬਸ ਜਿੰਨਾ ਕੁ ਹੱਥ ਲੱਗ ਸਕੇ ਇੰਨੀ ਠੰਡੀ ਕਰ ਲੈਣੀ ਆ ਅਸੀਂ। ਇਹਦੇ ਲੱਡੂ ਵੱਟ ਕੇ ਤਿਆਰ ਕਰ ਲੈਣੇ ਆ ਇਸ ਤਰੀਕੇ ਨਾਲ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ ਅਤੇ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਸ ਤਰੀਕੇ ਨਾਲ ਅਸੀਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਬਹੁਤ ਜ਼ਿਆਦਾ ਵਧੀਆ ਅਤੇ ਬਹੁਤ ਜ਼ਿਆਦਾ ਆਸਾਨੀ ਨਾਲ ਇਹ ਬਣ ਕੇ ਤਿਆਰ ਹੋ ਜਾਂਦੇ ਆ ਘਰੇ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ।